ਲੁਧਿਆਣਾ ਸਥਿਤ ਸ਼੍ਰੀ ਗੁਰੂ ਹਰਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੂਚਨਾ ਮਿਲਦੇ ਹੀ ਥਾਣਾ ਸਦਰ ਲੁਧਿਆਣਾ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਧਮਕੀ ਭਰਿਆ ਸੁਨੇਹਾ ਪ੍ਰਿੰਸੀਪਲ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਈਮੇਲ ਦੇ ਰਾਹੀਂ ਭੇਜਿਆ ਗਿਆ। ਦੱਸਦੇ ਕਿ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਭੇਜੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੇ ਸਕੂਲ ਨੂੰ ਪੰਜ ਅਕਤੂਬਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ ਅਤੇ ਜਿਸ ਮੋਬਾਈਲ ਨੰਬਰ ਤੋਂ ਈਮੇਲ ਭੇਜੀ ਗਈ ਹੈ, ਉਹ ਬਿਹਾਰ ਦਾ ਹੈ ਅਤੇ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਲਹਾਲ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ, ਪਰ ਕਿਆਸ ਲਗਾਇਆ ਜਾ ਰਿਹਾ ਕਿ ਇਹ ਕਿਸੇ ਸ਼ਰਾਰਤੀ ਅਨਸਰ ਦੀ ਸ਼ਰਾਰਤ ਹੈ। ਇਸ ਦੇ ਨਾਲ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਸਕੂਲ ਦੇ ਵਿਦਿਆਰਥੀਆਂ ਨੂੰ ਛੁੱਟੀ ਕਰਨ ਦਾ ਐਲਾਨ ਕੀਤਾ ਗਿਆ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਭਰਪੂਰ ਸਿੰਘ ਆ।
ਭਰਪੂਰ ਜੀ, ਅੱਜ ਤੁਹਾਡੇ ਸਕੂਲ ਦੇ ਅਹ ਪਿੰਡ ਦੇ ਇੱਕ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਕੀ ਮਸਲਾ ਹੈ ਸਾਰਾ?
ਨਹੀਂ, ਮਸਲਾ ਤਾਂ ਹੁਣ ਸਾਨੂੰ ਕੀ ਪਤਾ, ਪ੍ਰਿੰਸੀਪਲ ਨੂੰ ਈਮੇਲ ਆਈ, ਉਹਨਾਂ ਨੇ ਮੈਨੂੰ ਵੀ ਜਾਣਕਾਰੀ ਦਿੱਤੀ, ਮੈਨੇਜਮੈਂਟ ਨੂੰ ਵੀ ਜਾਣਕਾਰੀ ਦਿੱਤੀ ਤੇ ਮੈਨੇਜਮੈਂਟ ਦੇ ਇੰਚਾਰਜ ਨੇ ਸਰਦਾਰ ਅਮਰਜੀਤ ਸਿੰਘ ਜੀ ਦੂਆ, ਉਹਨਾਂ ਨਾਲ ਡਿਸਕਸ ਹੋਈ ਤੇ ਉਹਨਾਂ ਨੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ, ਦੇਖ ਰਹੀ ਹੈ ਕਿ ਇਹਦੇ ਪਿੱਛੇ ਕੀ ਕਾਰਨ ਹੈਗੇ।
ਇਹ ਕਿਵੇਂ ਦੇਖਦੇ ਹੋ ਜਿੱਥੇ ਬੱਚਿਆਂ ਨੂੰ ਪੜ੍ਹਨ ਦੀ ਸਿੱਖਿਆ ਮਿਲਦੀ ਹੋਵੇ?
ਨਹੀਂ, ਕਾਰਨ ਅ, ਦੇਖਣਾ ਤਾਂ ਕੀ ਆ ਵੀ ਬਹੁਤ ਮੰਦਭਾਗੀ ਘਟਨਾ ਹੈਗੀ ਆ ਇਹ ਤੇ ਡਰ ਦਾ ਮਾਹੌਲ ਵੀ ਆ ਤੇ ਹੋ ਸਕਦਾ ਕੋਈ ਸ਼ਰਾਰਤ ਵੀ ਹੋ ਸਕਦੀ ਆ, ਹੋ ਸਕਦਾ ਕੋਈ ਕਿਸੇ ਕ੍ਰਿਮੀਨਲ ਅਨਸਰ ਨੇ ਕੋਈ ਇੱਦਾਂ ਦੀ ਕਾਰਵਾਈ ਕਰਨ ਦੀ ਸੋਚੀ ਹੋਵੇ ਜਾਂ ਧਮਕਾਉਣ ਲਈ ਕਰਿਆ ਹੋਵੇ, ਪਰ ਇਹਦੇ ਬਾਰੇ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਪਿੰਡ ਵਾਲੇ ਦਾ।
ਹਾਂਜੀ। ਇਹ ਕਦੋਂ ਕੁ ਪਤਾ ਲੱਗਿਆ ਸੀਗਾ ਕਿ ਪਿੰਡ ਨੂੰ?
ਪਤਾ ਕੱਲ੍ਹ ਸਾਨੂੰ ਸ਼ਾਮ ਨੂੰ ਲੱਗ ਗਿਆ ਸੀ।
ਤੇ ਕੀ ਹੁਣ ਕਿਵੇਂ ਬੱਚਿਆਂ ਨੂੰ ਕੀ ਛੁੱਟੀ ਕਰ ਦਿੱਤੀ ਗਈ?
ਹਾਂ, ਨਹੀਂ, ਫਿਰ ਬੱਚਿਆਂ ਨੂੰ ਉਹਨੇ ਪ੍ਰਿੰਸੀਪਲ ਮੈਡਮ ਨੇ ਦੱਸਿਆ ਸੀ ਕਿ ਉਹਨਾਂ ਨੇ ਕੱਲ੍ਹ ਮੈਸੇਜ ਕਰਤੇ ਸੀਗੇ ਕਿ ਅੱਜ ਸਕੂਲ ਬੰਦ ਹੋਊਗਾ, ਛੁੱਟੀ ਹੋ ਗਈ ਤੇ ਬਾਕੀ ਪ੍ਰਸ਼ਾਸਨ ਰਾਤ ਦਾ ਲੱਗਿਆ ਹੋਇਆ।
ਅੱਛਾ ਜੀ।
ਬਾਕੀ ਸਾਈਬਰ ਕ੍ਰਾਈਮ ਰਾਹੀਂ ਇਹਨਾਂ ਦੇ ਕੋਲ ਬੜੇ ਤਕਨੀਕੀ ਸਾਧਨ ਹੈਗੇ ਆ, ਕੋਈ ਅਜਿਹੀ ਗੱਲ ਤਾਂ ਮੈਨੂੰ ਲੱਗਦੀ ਨਹੀਂ ਕਿ ਕੋਈ ਇਹ ਛੁਪੀ ਰਹਿ ਜੂਗੀ, ਚਾਹੇ ਕੋਈ ਵੀ ਆ, ਉਹਨੂੰ ਇਹਨਾਂ ਨੇ ਛੇਤੀ ਸ਼ਾਰਟ ਆਊਟ ਕਰ ਲੈਣਗੇ।
ਤੇ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ ਸੁਰੱਖਿਆ ਦੇ ਲਈ?
ਇਹ ਪ੍ਰਸ਼ਾਸਨ ਤੋਂ ਮੰਗ ਤਾਂ ਜਿਹੜੀ ਸਾਰੇ ਸਮਾਜ ਦੀ ਆ ਉਹੀ ਆ ਕਿ ਜਿਹੜਾ ਵੀ ਕੋਈ ਅਨਸਰ ਹੈਗਾ, ਚਾਹੇ ਉਹ ਕਿਸੇ ਕਿਸਮ ਦਾ ਵੀ ਆ, ਉਹਨੂੰ ਪਬਲਿਕ ਦੇ ਸਾਹਮਣੇ ਲਿਆਂਦਾ ਜਾਵੇ ਤੇ ਉਹਨੂੰ ਜਿਹੜੀ ਮਿਸਾਲੀ ਸਜ਼ਾ ਵੀ ਦਿੱਤੀ ਜਾਵੇ ਕਿ ਅਜਿਹਾ ਮਾਹੌਲ ਹੁਣ ਇੱਥੇ ਦੇਖੋ ਨਰਸਰੀ ਤੋਂ ਲੈ ਕੇ ਬੱਚੇ ਪੜ੍ਹਦੇ ਆ ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ, ਜਿਹੜੇ ਬੱਚੇ ਨੂੰ ਅਸੀਂ ਛੋਟੀ ਜਿਹੀ ਗੱਲ ਕਹਿ ਕੇ ਡਰਾ ਦਿੰਦੇ ਆ ਕਿ ਤੂੰ ਇਲਤ ਨਾ ਕਰ, ਇੱਥੇ ਬਿੱਲੀ ਆ ਜਾਊਗੀ, ਇੱਥੇ ਕੁੱਤਾ ਆ ਜਾਊਗਾ, ਤੇ ਜਦੋਂ ਉਹਨੂੰ ਇਹ ਪਤਾ ਲੱਗੇ ਕਿ ਮੇਰੇ ਸਕੂਲ 'ਚ ਬੰਬ ਆ, ਤੇ ਉਹ ਬੱਚਿਆਂ ਦਾ ਹੁਣ ਸਾਨੂੰ ਇਹ ਸੋਚਿਆ ਸਕਦਾ ਵੀ ਕਿੰਨਾ ਔਖਾ ਹੋਊਗਾ ਜਦੋਂ ਛੋਟੇ ਬੱਚਿਆਂ ਨੂੰ ਸਕੂਲ ਭੇਜਣਾ ਤੇ ਇੱਕ ਵਾਰੀ ਤਾਂ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਪੈਣਾ। ਜਿਹੜੇ ਜਿਹੜੇ ਬੱਚੇ ਨੂੰ ਪਤਾ ਲੱਗ ਜਾਊਗਾ ਕਿ ਸਾਡੇ ਮਤਲਬ ਹੈਗਾ ਇਸ ਤਰੀਕੇ ਦਾ ਮਾਹੌਲ ਆ, ਤੇ ਉਹਨਾਂ ਨੇ ਤਾਂ ਫਿਰ ਬੜਾ ਘਬਰਾ ਜਾ ਜਾਣਾ ਹੈ ਨਾ। ਇਹ ਤਾਂ ਸ਼ਾਮ ਦੀ ਗੱਲ ਕਰਕੇ ਹਜੇ ਬੱਚਿਆਂ ਦੇ ਕੋਲੇ ਤਾਂ ਪੂਰੀ ਗੱਲ ਨਹੀਂ, ਪੇਰੈਂਟਸ ਭੇਜਦੇ ਵੀ ਕੀ ਹੋ ਗਿਆ ਕੀ ਨਹੀਂ, ਉਹਨਾਂ ਤੋਂ ਚਲੋ ਇੰਨਾ ਹੀ ਹੁੰਦਾ ਵੀ ਛੁੱਟੀ ਹੋ ਗਈ, ਛੁੱਟੀ ਹੋ ਗਈ, ਹੈ ਨਾ।
ਅੱਛਾ ਜੀ, ਠੀਕ।
ਠੀਕ।